ਅੰਮ੍ਰਿਤਸਰ ਜ਼ਿਲ੍ਹੇ ਅੰਦਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਅਤੇ ਅੰਮ੍ਰਿਤਸਰ ਦਿਹਾਤੀ ਅੰਦਰ ਐਸਐਸਪੀ ਸਤਿੰਦਰ ਸਿੰਘ ਦੇ ਵੱਲੋਂ ਰੱਖੀ ਜਾ ਰਹੀ ਪੈਣੀ ਨਜ਼ਰ, ਜਿਹੜੀ ਕਿ ਲੋਕ ਸਭਾ ਚੋਣਾਂ ਦੌਰਾਨ ਰੱਖੀ ਗਈ ਹੈ। ਜੇਕਰ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਨਾਮਜ਼ਦਗੀ ਫਾਰਮ ਭਰਨ ਸਮੇਂ ਸੌ ਮੀਟਰ ਦੇ ਬਾਉਂਡਰੀ ਤਿਆਰ ਕੀਤੀ ਗਈ ਹੈ। ਤਾਂ ਉੱਥੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਨਾਮਜ਼ਦਗੀ ਫਾਰਮ ਭਰਨ ਸਮੇਂ ਉਮੀਦਵਾਰ ਸਹਿਤ ਪੰਜ ਵਿਅਕਤੀਆਂ ਤੋਂ ਵੱਧ ਵਿਅਕਤੀ ਨਹੀਂ ਆਉਣਗੇ। ਉੱਥੇ ਉਹਨਾਂ ਕਿਹਾ ਕਿ ਜੇਕਰ ਕੋਈ ਉਮੀਦਵਾਰ ਜੇਲ੍ਹ ਦੇ ਵਿੱਚ ਬੰਦ ਹੈ ਤਾਂ ਆਪਣੇ ਏਜੰਟ ਦੇ ਰਾਹੀਂ ਆਪਣੇ ਕਾਗਜ਼ ਨਾਮਜ਼ਦ ਕਰਵਾ ਸਕਦਾ ਹੈ। ਤਾਂ ਉੱਥੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਕੋਰਟ ਦੇ ਵਿੱਚ ਅਸੀਂ ਨੋਮੀਨੇਸ਼ਨ ਫਾਰਮ ਲਾਵਾਂਗੇ ਐਂਡ ਜਿਹੜੇ ਨੋਮੀਨੇਸ਼ਨ ਦੇ ਟਾਈਮ ਮੈਕਸਿਮਮ ਤਿੰਨ ਗੱਡੀਆਂ ਸੌ ਮੀਟਰ ਦੇ ਦਾਇਰੇ ਦੇ ਵਿੱਚ ਅਲਾਉਡ ਨੇ ਤੇ ਕੱਲ੍ਹ ਤੋਂ ਲੋਕ ਸਭਾ ਚੋਣਾਂ ਲਈ ਕਾਗਜ਼ ਭਰੇ ਜਾ ਸਕਦੇ ਨੇ।
ਅੱਜ ਅਸੀਂ ਅੱਜ ਪੋਲੀਟੀਕਲ ਪਾਰਟੀਆਂ ਦੇ ਨਾਲ ਮੀਟਿੰਗ ਕੀਤੀ ਹੈ, ਸਾਰੇ ਰਿਪਰੈਜ਼ੈਂਟੇਟਿਵਸ ਨਾਲ, ਕਿਉਂਕਿ ਕੱਲ੍ਹ ਤੋਂ ਜਿਹੜਾ ਹੈਗਾ ਨੋਟੀਫਿਕੇਸ਼ਨ, ਗੈਜ਼ਟ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਨੋਟਿਸ ਆਫ ਇਲੈਕਸ਼ਨ ਇਨਵਾਈਟ ਕਰਾਂਗੇ ਐਂਡ ਨੋਮੀਨੇਸ਼ਨ the process ਜਿਹੜਾ ਹੈਗਾ ਕੱਲ੍ਹ ਤੋਂ ਚਾਲੂ ਹੋ ਜਾਣਾ। ਤੋਂ ਸੱਤ ਤਰੀਕ ਤੋਂ ਲੈ ਕੇ ਚੌਦਾਂ ਮਈ ਤੱਕ ਜਿਹੜਾ ਹੈਗਾ ਨੋਮੀਨੇਸ਼ਨ ਦਾ ਪ੍ਰੋਸੈਸ ਕੀਤਾ ਜਾਏਗਾ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸਾਡੀ ਸਕਰੂਟਨੀ ਦੀ ਡੇਟ ਹੈ, ਉਹ ਪੰਦਰਾਂ ਮਈ ਨੂੰ ਸਕਰੂਟਨੀ ਹੈ ਐਂਡ ਵਿਡਰਾਅਲ ਆਫ ਕੈਂਡੀਡੇਚਰ ਹੈ ਜਿਹੜਾ ਉਹ ਸਤਾਰਾਂ ਮਈ ਨੂੰ ਹੈ। ਸੋ ਅੱਜ ਇਸ ਦੇ ਬਾਰੇ ਅਸੀਂ ਸਾਰਿਆਂ ਨੂੰ ਜਾਣੂ ਕਰਾਇਆ ਕਿ ਨੋਮੀਨੇਸ਼ਨ ਦੇ ਟਾਈਮ ਅਸੀਂ ਸੌ ਮੀਟਰ ਦੀ ਬਾਉਂਡਰੀ ਡਿਮਾਰਕੇਟ ਕਰ ਦਿੱਤੀ ਹੈ। ਜਿਹੜਾ ਕਿ ਵੈਨਿਊ ਆਫ ਨੋਮੀਨੇਸ਼ਨ ਹੈ ਉਹ ਕੋਰਟ ਪ੍ਰੀਮਾਈਸ ਹੈ, ਜਿਹੜਾ ਡਿਪਟੀ ਕਮਿਸ਼ਨਰ ਦੀ ਕੋਰਟ ਹੈ ਇੱਥੇ, ਉਸ ਦੇ ਵਿੱਚ ਅਸੀਂ ਨੋਮੀਨੇਸ਼ਨ ਲਵਾਂਗੇ। ਐਂਡ ਜਿਹੜੇ ਨੋਮੀਨੇਸ਼ਨ ਦੇ ਟਾਈਮ ਹੈ, ਮੈਕਸਿਮਮ ਤਿੰਨ ਗੱਡੀਆਂ ਸੌ ਮੀਟਰ ਦੇ ਦਾਇਰੇ ਦੇ ਵਿੱਚ ਅਲਾਉਡ ਹੈ ਐਂਡ ਕੈਂਡੀਡੇਟ ਨੂੰ ਇੰਕਲੂਡ ਕਰਕੇ ਮੈਕਸਿਮਮ ਜਿਹੜੇ ਹੈਗੇ ਪੰਜ ਜਿਹੜੇ ਵਿਅਕਤੀ ਅਲਾਉਡ ਨੇ at the time of nomination who can be present in the hall ਜੀ।
ਹੋਰ ਮੈਂ ਐਮਫਸਾਈਜ਼ ਕਰਨਾ, ਇੱਕ ਤਾਂ ਨੋਮੀਨੇਸ਼ਨਸ ਬਾਰੇ ਬੜਾ ਕਲੀਅਰ ਹੈਗਾ, ਸੌ ਮੀਟਰ ਦੇ ਉੱਤੇ ਮਾਰਕ ਲੱਗੇਗਾ, ਉਸ ਤੋਂ ਅੱਗੇ ਗੱਡੀਆਂ ਤਿੰਨ ਹੀ ਜਾਣਗੀਆਂ ਔਰ ਟੋਟਲ ਬੰਦੇ ਕੈਂਡੀਡੇਟ ਦੇ ਸਮੇਤ ਪੰਜ ਹੋ ਸਕਦੇ ਨੇ। ਉਹਦੇ ਚ ਕਾਈਂਡਲੀ ਪਹਿਲਾਂ ਹੀ ਆਪਣੀ ਪ੍ਰਿਪੇਅਰਡ ਹੋ ਜਾਓ, ਫਿਰ ਉਹਦੇ 'ਚ ਬੜੀ ਪ੍ਰੋਬਲਮ ਆਉਂਦੀ ਕਿਉਂਕਿ ਇਹਨੂੰ ਬੜਾ ਸੀਰੀਅਸਲੀ ਇਲੈਕਸ਼ਨ ਕਮਿਸ਼ਨ ਲੈਂਦਾ। ਜੇ ਕੋਈ ਬੰਦਾ ਅਨਨੈਸੈਸਰੀ ਉਹਦੇ ਚ ਐਕਸਟਰਾ ਆਉਣ ਦੀ ਕੋਸ਼ਿਸ਼ ਕਰੇ ਜਾਂ ਹੋਰ ਹੋਏ, ਸਾਰਾ ਵਿਜ਼ੀਬਲ ਹੋਏ। ਉਹ ਇੱਕ ਰਿਕੁਐਸਟ ਸੀਗੀ ਕਿ ਆਪਣੇ ਸਾਰੇ ਬੰਦਿਆਂ ਨੂੰ ਬਰੀਫ ਕਰੀਏ, ਕਿਉਂਕਿ ਜੋ ਆਪਣਾ ਸਾਰਿਆਂ ਵਾਸਤੇ ਲੈਵਲ ਪਲੇਇੰਗ ਫੀਲਡ ਹੈ, ਜੋ ਕਾਨੂੰਨ ਸਭ ਵਾਸਤੇ ਹੀ ਹੈ, ਉਹਨੂੰ ਆਪਾਂ ਮੰਨੀਏ। ਨੰਬਰ ਦੋ ਹੈਗੀ ਕੈਂਡੀਡੇਟਸ ਦੀ ਸਿਕਿਉਰਿਟੀ ਦਾ ਇਸ਼ੂ। ਉਹ ਨਾਰਮਸ ਫਿਕਸ ਹੋ ਗਏ ਹੈ। ਜਿਹੜੀਆਂ ਰੈਕਗਨਾਈਜ਼ਡ ਪਾਰਟੀਆਂ ਨੇ ਉਹਨਾਂ ਨੂੰ ਛੇ ਛੇ ਪੀਐਸਓ ਦਾ ਨਾਰਮ ਫਿਕਸ ਹੋਇਆ ਸਟੇਟ ਲੈਵਲ ਤੇ।
ਤੇ ਜਿਹੜੇ ਅਨਰੈਕਗਨਾਈਜ਼ਡ ਤੇ ਨਾਨ ਰੈਕਗਨਾਈਜ਼ਡ ਤੇ ਜਾਂ ਇੰਡੀਪੈਂਡੈਂਟ ਨੇ, ਉਹਨਾਂ ਵਾਸਤੇ ਦੋ ਪੀਐਸਓਜ਼ ਦਾ ਹੈ। ਸੋ ਉਹਦੇ 'ਚ ਜਿਹੜਾ ਥੰਬ ਰੂਲ ਇਹ ਹੈ ਕਿ ਜਿੱਥੇ ਕੈਂਡੀਡੇਟ ਦੀ ਰਿਹਾਇਸ਼ ਹੋਏਗੀ, ਉਹ ਅਹ, ਜ਼ਿਲ੍ਹਾ ਉਹਨੂੰ ਪ੍ਰੋਵਾਈਡ ਕਰੇਗਾ ਸਿਕਿਉਰਿਟੀ। ਸੋ ਸਾਡੇ ਵੱਲੋਂ ਕਮਿਸ਼ਨਰੇਟ ਦੀ ਰੂਰਲ ਐਸਐਸਪੀ ਸਾਹਿਬ ਵੀ ਹੈਗੇ ਆ, ਸਾਡੇ ਬੰਦੇ ਇੱਥੇ ਹਾਜ਼ਰ ਰਹਿਣਗੇ। ਜਿਹਨਾਂ ਕੋਲ ਤਾਂ ਪਹਿਲਾਂ ਹੀ ਸਿਕਿਉਰਿਟੀ ਹੈਗੀ, ਛੇ ਪਲੱਸ ਹੈਗੀ ਆ, ਉਹਨਾਂ ਨੂੰ ਤਾਂ ਦੁਬਾਰਾ ਲੋੜ ਨਹੀਂ ਹੈਗੀ। ਜਿਹੜੇ ਜਿਨ੍ਹਾਂ ਕੋਲ ਨਹੀਂ ਹੈ, ਕਾਈਂਡਲੀ ਇੰਨੀ ਜ਼ਰੂਰ ਗੁਜ਼ਾਰਿਸ਼ ਹੈ ਕਿ ਸਿਕਿਉਰਿਟੀ ਵਾਸਤੇ ਸਾਡੇ ਓਐਸਆਈ ਬ੍ਰਾਂਚ ਤੇ ਬਾਕੀ ਅਫਸਰ ਇੱਥੇ ਹੋਣਗੇ, ਨਾਲ ਦੀ ਨਾਲ ਉੱਥੋਂ ਹੀ ਉਹਨਾਂ ਨੂੰ ਦੇ ਕੇ ਆਪਾਂ ਨਾਲ ਜਾਣ, ਤਾਂ ਕਿ ਕਿਤੇ ਕੋਈ ਕਮਿਊਨੀਕੇਸ਼ਨ ਗੈਪ ਨਾ ਰਹਿ ਜਾਏ। ਵੈਸੇ ਤਾਂ ਸਾਡੇ ਬੰਦੇ ਅਲਰਟ ਹੋਣਗੇ, ਸਭ ਬਰੀਫ ਨੇ, ਉਹਨੂੰ ਅਸੀਂ ਉਹਨਾਂ ਨਾਲ ਉਦੋਂ ਹੀ ਡਵਟੇਲ ਕਰਾ ਦਾਂਗੇ, ਸੋ that ਉਹਨਾਂ ਦਾ ਕੋਆਰਡੀਨੇਸ਼ਨ ਹੋ ਜਾਏ। ਸਿਕਿਉਰਿਟੀ ਤੋਂ ਬਿਨਾਂ ਕਾਈਂਡਲੀ ਕੋਈ ਕੈਂਡੀਡੇਟ ਨਾ ਜਾਏ।
ਹਾਂ ਹਾਂ ਇਹ I think.
DC ਸਾਹਿਬ ਤੇ ਸੀਪੀ ਸਰ ਨੇ ਬੜਾ ਡਿਟੇਲ ਚ ਦੱਸਤਾ ਜੀ, ਤੇ ਮੈਂ ਕੋਈ ਗੱਲਾਂ ਨਹੀਂ ਦੁਹਰਾਊਂਗਾ। ਬਸ ਇੱਕ ਹੀ ਰਿਕੁਐਸਟ ਹੈ ਜੀ ਵੀ ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ ਔਰ ਸਾਰਿਆਂ ਨੂੰ ਇਹੀ ਇਨਸ਼ੋਰ ਕਰਾਂਗੇ ਵੀ ਅ, ਜੋ ਕਾਨੂੰਨ ਦੇ ਮੁਤਾਬਕ ਆ ਉਹੀ ਚੀਜ਼ਾਂ ਹੋਣਗੀਆਂ। ਸੋ ਆਪਾਂ ਸਾਰੇ ਇੱਕ ਦੂਜੇ ਨੂੰ ਸਹਿਯੋਗ ਕਰੀਏ ਤਾਂ ਕਿ ਪੀਸਫੁਲੀ ਔਰ ਚੰਗੇ ਢੰਗ ਤਰੀਕੇ ਨਾਲ ਇਹ ਜਿਹੜੀਆਂ ਚੋਣਾਂ ਅਸੀਂ ਸਾਰੇ।